ਜਿਹੜੀ ਤੁਸੀਂ ਤਸਵੀਰਾਂ ਆਪਣੇ ਸਕਰੀਨ ਤੇ ਦੇਖ ਰਹੇ ਹੋ, ਇਹ ਕਾਲਜ ਦੀਆਂ ਕੁੜੀਆਂ ਨੇ, ਗਵਰਨਮੈਂਟ ਗਰਲਸ ਕਾਲਜ ਦੀਆਂ ਲੁਧਿਆਣੇ ਦੀਆਂ ਕੁੜੀਆਂ ਨੇ, ਜਿਹੜਾ ਕਿ ਇਹਨਾਂ ਤੇ ਗਰਾਊਂਡ ਤੇ ਇਹਨਾਂ ਵੱਲੋਂ ਦੋਸ਼ ਲਗਾਇਆ ਗਿਆ ਕਿ ਇੱਕ ਨਜਾਇਜ਼ ਕਬਜ਼ਾ ਹੋ ਰਿਹਾ ਸੀਗਾ, ਪਿੱਲਰ ਗੱਡੇ ਜਾ ਰਹੇ ਸੀਗੇ, ਉੱਥੇ ਪਾਰਕਿੰਗ ਬਣਾਉਣੀ ਸੀਗੀ। ਦੋਸ਼ ਲੱਗ ਰਿਹਾ ਆਮ ਆਦਮੀ ਪਾਰਟੀ ਦੇ ਮੌਜੂਦਾ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਦੇ ਉੱਪਰ, ਜਿਹੜੇ ਕਿ ਐਮਐਲਏ ਦੀ ਚੋਣ ਵੀ ਲੜ ਰਹੇ ਆ ਲੁਧਿਆਣਾ ਪੱਛਮੀ ਤੋਂ, ਕਿ ਉਹਨਾਂ ਵੱਲੋਂ ਇਹਨਾਂ ਚੋਣਾਂ ਦੇ ਦਿਨਾਂ ਦੇ ਵਿੱਚ ਇਹ ਜਿਹੜਾ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਤੇ ਉਸ ਨਜਾਇਜ਼ ਕਬਜ਼ੇ ਤੋਂ ਜਿਹੜੇ ਆ ਉਹ ਕਾਲਜ ਦੇ ਵਿਦਿਆਰਥਣਾਂ ਉਹ ਖੁਸ਼ ਨਹੀਂਗੇ। ਇਹ ਬੜਾ ਪੁਰਾਣਾ ਕਾਲਜ ਆ ਪੰਜਾਬ ਦਾ, ਗਵਰਨਮੈਂਟ ਗਰਲਸ ਕਾਲਜ ਲੁਧਿਆਣਾ। ਆਪਾਂ ਇੱਥੋਂ ਦੀਆਂ ਵਿਦਿਆਰਥਣਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੀਆਂ ਉਸ ਪ੍ਰੋਟੈਸਟ ਦੇ ਵਿੱਚ ਸੀਗੀਆਂ, ਜਿਨ੍ਹਾਂ ਦਾ ਇਹ ਕਹਿਣਾ ਕਿ ਇਹ ਜ਼ਮੀਨ ਤੇ ਕਬਜ਼ਾ ਉਹ ਨਹੀਂ ਹੋਣ ਦੇਣਗੇ, ਜਿਹੜੇ ਉੱਥੇ ਉਸ ਵਕਤ ਮੌਜੂਦ ਸੀਗੇ। ਇਹਨਾਂ ਦੇ ਕੀ ਤਰਕ ਆ, ਆਪਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਆਪਣਾ ਕੀ ਨਾਮ ਹੈ ਜੀ?
Sir, Ramanjit Kaur sir, BA second year ਦੀ ਮੈਂ ਵਿਦਿਆਰਥਣ ਆਸ ਕਾਲਜ ਦੀ। ਤੇ ਸਰ, ਅਸੀਂ ਸਪੋਰਟਸ ਵਾਲੇ ਸਟੂਡੈਂਟਸ ਆ, ਤੁਹਾਨੂੰ ਪਤਾ ਹੀ ਹੈ ਗਰਾਊਂਡ ਦੇ ਉੱਪਰ ਕਬਜ਼ਾ ਨਜਾਇਜ਼ ਹੋ ਰਿਹਾ ਨਾ। ਅਸੀਂ ਖੇਡਣ ਜਾਂਦੇ ਸਰ, ਮਤਲਬ ਕੋਈ ਮਤਲਬ ਕਿ ਮੇਰੇ ਫਾਦਰ ਸਾਹਿਬ ਵੀ ਆਉਂਦੇ ਨੇ, ਉਹਨਾਂ ਨੂੰ ਵੀ ਅੰਦਰ ਜਾਣ ਦੀ ਪਰਮਿਸ਼ਨ ਨਹੀਂ ਹੈ। ਤੇ ਤੁਸੀਂ ਇਹ ਸੋਚੋ ਵੀ ਉੱਥੇ ਇਹਨਾਂ ਨੇ ਲਾ ਕੇ ਤਾਰਾਂ ਹੀ ਆ, ਫਿਰ ਅਸੀਂ ਸਿਕਿਉਰ ਕਿਵੇਂ ਹੋਵਾਂ? ਹੁਣ ਸਾਡੇ ਅਗਲੇ ਸਮੈਸਟਰ ਤੋਂ ਸਾਡੀ ਗੇਮ ਸਟਾਰਟ ਨੇ, ਫਿਰ ਅਸੀਂ ਕਿੱਦਾਂ ਖੇਲਾਂਗੇ? ਅਸੀਂ ਵੀ ਨਾਲੇ ਸ਼ਾਰਟ ਡਰੈਸ ਪਾਉਂਦੇ ਆ ਨਾ, ਵੀ ਮੈਂ ਸ਼ਾਰਟਸ ਵਗੈਰਾ ਪਾ ਕੇ ਖੇਡਦੇ ਹੁੰਦੇ, ਫਿਰ ਅਸੀਂ ਕਿਵੇਂ ਸਿਕਿਉਰ ਫਿਜ਼ੀਕਲ, ਮਤਲਬ ਕਿ ਪ੍ਰਾਈਵੇਸੀ ਦੀ ਗੱਲ ਹੋ ਰਹੀ ਹੈ ਇਹਦੇ ਵਿੱਚ, ਹੋਰ ਕੋਈ ਐਵੇਂ ਕਹਿ ਨਹੀਂ ਸਕਦੇ ਆਪਾਂ। ਪ੍ਰਾਈਵੇਸੀ, ਬੱਚੇ ਖੇਡਣਗੇ ਕਿਵੇਂ ਸਰ? ਇਹ ਚੀਜ਼ ਦੀ ਗੱਲ ਕੀਤੀ ਯਾਰ ਵੀ ਇਹ ਨਜਾਇਜ਼ ਕਬਜ਼ਾ ਗਲਤ ਗੱਲ ਹੈ ਸਰ। ਐਵੇਂ ਹੁਣ ਕਿ ਵੀ ਆਪਾਂ ਕਹਿੰਦੇ ਵੀ ਮੰਦਰ ਵਾਲਿਆਂ ਨੂੰ ਖੁਸ਼ ਕਰੋ, ਐਵੇਂ ਤਾਂ ਸਰ ਖੁਸ਼ ਹੋਣਾ ਨੇ। ਟ੍ਰੈਫਿਕ ਬਹੁਤ ਜ਼ਿਆਦਾ ਇੱਥੇ, ਹੋਰ ਹੱਲ ਕੱਢ ਸਕਦੇ ਵੀ ਤੁਸੀਂ ਕਾਲਜ ਦੇ ਉੱਪਰ ਕਬਜ਼ਾ ਕਰੋ, ਇਹ ਤਾਂ ਗਲਤ ਗੱਲ ਹੈ। ਇਹ ਅਸੀਂ ਹੋਣ ਨਹੀਂ ਦੇਵਾਂਗੇ। ਅੱਜ ਅਸੀਂ ਪਹਿਲਾਂ 2 ਦਿਨ ਪਹਿਲਾਂ ਵੀ ਅਸੀਂ ਗਏ ਸੀਗੇ ਡਿਪਟੀ, ਜਿੱਥੇ ਵੀ ਆਫਿਸ ਦੇ ਵਿੱਚ ਅਸੀਂ ਮੰਗ ਪੱਤਰ ਦਿੱਤਾ, ਡੀਸੀ ਆਫਿਸ ਦੇ ਵਿੱਚ ਸਰ, ਤੇ ਉੱਥੋਂ ਫਿਰ ਇਹਨਾਂ ਨੇ ਦੱਸਿਆ ਵੀ ਇਹ ਨਜਾਇਜ਼ ਉਹ ਤੋਂ ਵੱਧ ਕਬਜ਼ਾ ਕਰ ਰਹੇ ਨੇ, ਮਤਲਬ ਜਿੰਨੀ ਇਹਨਾਂ ਨੂੰ ਦਿੱਤੀ ਗਈ ਸੀ ਜ਼ਮੀਨ ਉਹ ਤੋਂ ਜ਼ਿਆਦਾ ਕਬਜ਼ਾ ਹੋ ਰਿਹਾ। ਫਿਰ ਇਹ ਚੀਜ਼ ਤਾਂ ਸਰ ਅਸੀਂ ਉਹ ਨਹੀਂ ਕਰ ਸਕਦੇ।
ਤੇ ਫਿਰ ਤੁਸੀਂ ਅੱਜ ਕੀ ਐਕਸ਼ਨ ਲਿਆ ਜੀ?
ਸਰ, ਅੱਜ ਅਸੀਂ ਜਿਹੜੇ ਪੋਲ ਹੈਗੇ ਸੀ ਉੱਥੋਂ ਦੇ, ਫਿਰ ਉਹ ਅਸੀਂ ਪੱਟ ਦਿੱਤੇ। ਫਿਰ ਜਦੋਂ ਸਰ ਵੀ ਉਹ ਸੁਣੇ ਨਹੀਂ ਰਹੇ, ਫਿਰ ਹੁਣ ਸਾਨੂੰ ਆਪ ਐਕਸ਼ਨ ਲੈਣਾ ਹੀ ਪੈਣਾ ਨਾ। ਹੁਣ ਅਸੀਂ ਸਾਰੇ ਬੱਚਿਆਂ ਨੇ ਮਿਲ ਕੇ ਉਹ ਪੋਲ ਪੱਟ ਦਿੱਤੇ ਨੇ।
ਅੱਛਾ, ਤੇ ਤੁਹਾਡਾ ਇਹ ਕਹਿਣਾ ਕਿ ਤੁਸੀਂ ਇਹ ਜ਼ਮੀਨ ਬਿਲਕੁਲ ਵੀ ਨਹੀਂ ਦੇਣੀ?
ਨਹੀਂ ਸਰ, ਨਹੀਂ ਦੇਣੀ।
ਹੁਣ ਜਿਵੇਂ ਕਾਲਜ ਦੀ ਚਾਰ ਦੀਵਾਰੀ ਹੈ, ਕਾਲਜ ਦੇ ਵਿੱਚ ਸੇਫ ਮਹਿਸੂਸ ਕਰਦੇ ਹੋ?
ਹਾਂਜੀ, ਸੇਫ ਮਹਿਸੂਸ ਕਰਦੇ ਹਾਂ, ਕਿਉਂਕਿ ਸਰ ਫਿਰ ਉਦੋਂ ਬਾਅਦ ਚੋਂ ਗੇਟ ਖੁੱਲ ਜਾਣਾ, ਫਿਰ ਐਵੇਂ ਆਣਾ ਜਾਣ ਲੱਗਾ, ਫਿਰ ਅਸੀਂ ਸਿਕਿਉਰ ਨਹੀਂ ਹੋ ਸਕਦੇ ਸਰ। ਕੱਲ ਪ੍ਰਾਈਵੇਸੀ ਦੀ ਤੇ ਆ ਕੇ ਖਤਮ ਹੁੰਦੇ ਸਰ ਇਹ
ਕਿੰਨੇ ਕੁ ਤੁਹਾਡੀਆਂ ਵਿਦਿਆਰਥਣਾਂ, ਤੁਹਾਡੀਆਂ ਦੋਸਤਾਂ ਨੇ ਤੁਹਾਡੇ ਨਾਲ?
ਸਰ, ਬਹੁਤ ਸਾਰਾ ਹੋਸਟਲ, ਸਾਰੇ ਕਾਲਜ ਨਾਲ ਹੈ ਸਰ। ਬਸ ਹੁਣ ਪੇਪਰ ਚੱਲ ਰਿਹਾ ਤੇ ਥੋੜਾ ਜਿਹਾ ਸਪੋਰਟ ਦੇ ਵਿੱਚ ਨਹੀਂ ਆਇਆ ਪਾਏ, ਪਰ ਸਾਰੇ ਹੀ ਨਾਲ ਨੇ ਸਰ ਸਾਡੇ।
ਯਾਨੀ ਕਿ ਸਾਰੀਆਂ ਕਾਲਜ ਦੀਆਂ ਕੁੜੀਆਂ ਸਹਿਮਤ ਨੇ ਕਿ ਇਹ ਪਾਰਕਿੰਗ ਨਹੀਂ ਬਣਨੀ ਚਾਹੀਦੀ?
ਹਾਂਜੀ ਸਰ, ਸਾਰੇ ਸਹਿਮਤ ਹੈ। ਸਪੋਰਟਸ ਵਾਲੇ ਸਰ 160 70 ਬੱਚੇ ਹੈਗੇ ਸਰ। ਅਸੀਂ ਆਪ ਖੇਡਦੇ ਆ, ਸਾਡੀ ਅਲੱਗ-ਅਲੱਗ ਗੇਮਸ ਨੇ, ਸਾਡੀ ਪ੍ਰੈਕਟਿਸ ਹੁੰਦੀ ਹੈ ਸਰ। ਫਿਰ ਇਸ ਲਈ ਐਵੇਂ ਤਾਂ ਸਾਨੂੰ ਹਜੇ ਗਰਾਊਂਡ ਘੱਟ ਪੈਂਦਾ ਸਰ। ਜਿਵੇਂ ਅਸੀਂ ਕਹਿੰਦੇ ਵੀ ਆਹ ਗਰਾਊਂਡ ਬਣਾਇਆ ਸੀ, ਕਈ ਵਾਰ ਸਾਡਾ ਫੰਕਸ਼ਨ ਹੁੰਦਾ ਨਾ, ਅਸੀਂ ਕਹਿੰਦੇ ਵੀ ਗਰਾਊਂਡ ਘੱਟ ਪੈ ਰਿਹਾ, ਇਹ ਹੋਰ ਜਗ੍ਹਾ ਲੈ ਕੇ ਫਿਰ ਸਾਨੂੰ ਫਿਰ ਗਰਾਊਂਡ ਕਿੱਥੇ ਬਣਾਵਾਂਗੇ ਅਸੀਂ? ਇਹ ਚੀਜ਼ ਦੀ ਗੱਲ ਹੈ ਸਰ ਵੀ ਸਾਨੂੰ ਤਾਂ ਪਹਿਲੇ ਘੱਟ, ਹਜੇ ਸਾਨੂੰ ਹੋਰ ਦੇਣੀ ਚਾਹੀਦੀ ਹੈ ਜਗ੍ਹਾ ਵੀ ਅਸੀਂ ਆਹ ਗਰਾਊਂਡ ਬਣਾਇਆ ਵੀ ਵਧੀਆ, ਮਤਲਬ ਕੋਈ ਉਹਨਾਂ ਨੂੰ ਚਾਹੀਦਾ ਵੀ ਸਪੋਰਟਸ ਵਾਲੇ ਵਾਸਤੇ ਕੁਝ ਕਰਨ, ਇਹ ਤਾਂ ਦੁੱਗਣਾ ਸਾਡੀ ਜ਼ਮੀਨ ਨਾ ਭਰੇ ਨੇ।
ਵੀ ਤੁਹਾਡੀ ਮੰਗ ਆ ਕਿ ਸਪੋਰਟਸ ਦੀਆਂ ਸਹੂਲਤਾਂ ਦਿੱਤੀਆਂ ਜਾਣ ਗਰਾਊਂਡ 'ਚ, ਪਰ ਹੋ ਇਸ ਤੋਂ ਉਲਟ ਰਿਹਾ।
ਹਾਂ, ਉਸ ਤੋਂ ਉਲਟ ਰਿਹਾ ਸਰ। ਸਪੋਰਟਸ ਦੀ ਸਹੂਲਤਾਂ ਦੇਣ, ਫਿਰ ਅਸੀਂ ਕਹੀਏ ਵੀ ਹਾਂ ਸਾਡੇ ਕਾਲਜ ਬਾਰੇ ਕੁਝ ਹੋ ਰਿਹਾ। ਇਹ ਤਾਂ ਕੋਈ ਕਾਲਜ ਤੇ ਹੀ ਕਬਜ਼ਾ ਹੋ ਰਿਹਾ ਸਰ। ਇਹ ਤਾਂ ਫਿਰ ਪਰ ਇਹ ਹੌਲੀ ਹੌਲੀ ਹੋਰ ਅੱਗੇ ਆ ਜਾਣਗੇ, ਫਿਰ ਇਹ ਤਾਂ ਸਾਡਾ ਸਾਰਾ ਗਰਾਊਂਡ ਤਾਂ ਸਾਡਾ ਸਪੋਰਟਸ ਕੋਟਾ ਹੀ ਖਤਮ ਹੋ ਜਾਣਾ ਇੱਥੇ।
ਫਿਰ ਅਸੀਂ ਖੇਡਾਂਗੇ ਕਿਵੇਂ ਸਰ? ਫਿਰ ਕਹਿੰਦੇ ਵੀ ਸਪੋਰਟਸ ਅੱਗੇ ਨਹੀਂ ਜਾ ਰਿਹਾ, ਫਿਰ ਇਹੀ ਮਾਮਲੇ ਹੁੰਦੇ ਸਰ ਅੱਗੇ ਆਉਂਦੇ।
ਤਾਂ ਇਹ ਵੀ ਖਦਸ਼ਾ ਵੀ ਜੇ ਉਹ ਇੱਕ ਵਾਰੀ ਥੋੜੀ ਜ਼ਮੀਨ ਲੈ ਲੈਣਗੇ ਤਾਂ ਹੋਰ ਜ਼ਮੀਨ ਲੈ ਲੈਣਗੇ ਤਾਂ ਕਾਲਜ ਦਾ ਸਪੋਰਟਸ ਹੀ ਖਤਮ ਹੋ ਸਕਦੀ ਹੈ।
ਇੱਕ ਵਾਰ ਸਰ ਉਹਨਾਂ ਨੇ ਪੈਰ ਭਰ ਲਿਆ, ਫਿਰ ਉਦੋਂ ਬਾਅਦ ਆਟੋਮੈਟਿਕ ਹੈ ਵੀ ਹੌਲੀ ਫਿਰ ਕਹਿਣਗੇ ਥੋੜੀ ਟ੍ਰੈਫਿਕ ਹੋਰ ਵੱਧ ਗਈ, ਫਿਰ ਅੱਗੇ ਆ ਜਾਈਏ ਹੋਰ ਅੱਗੇ, ਇੱਧਰ ਸਾਡਾ ਸਾਰਾ ਗਰਾਊਂਡ ਚੱਲ ਜਾਣਾ, ਫਿਰ ਅਸੀਂ ਕਿੱਥੇ ਖੇਲਾਂਗੇ? ਫਿਰ ਸਾਨੂੰ ਪ੍ਰੋਵਾਈਡ ਤੇ ਇਹਨਾਂ ਨੇ ਕੀ ਕਿਹਾ ਵੀ ਸਪੋਰਟਸ ਵਾਲੇ ਵਾਸਤੇ ਕੁਛ ਕਰੀਏ, ਇਹ ਤਾਂ ਕਰਿਆ ਨਹੀਂ ਹੈਗਾ। ਉੱਤੋਂ ਸਾਡੀ ਜ਼ਮੀਨ ਜਿਹੜੀ ਹੈਗੀ ਗਰਾਊਂਡ ਦੇ ਨਾਲ ਲੱਗਮਾ, ਉਹ ਫਿਰ ਲੈ ਲਿਆ। ਫਿਰ ਹੁਣ ਅਸੀਂ ਕੀ ਕਰ ਸਕਦੇ ਹਾਂ? ਇਹਦੇ ਕਰਕੇ ਅਸੀਂ ਇਹ ਮੁੱਦਾ ਉਠਾਇਆ ਸਰ, ਨਹੀਂ ਸਾਨੂੰ ਫਿਰ ਕੀ ਲੋੜ ਸੀ ਇਹਨਾਂ ਕਰਨ ਦੀ।